ਆਪਣਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ, ਸ਼ੁਭ ਨਾਮ ਦਿਲਬਾਗ ਸਿੰਘ ਬੋਲਾ ਹੈ ਜੀ।
ਸਰ ਜੀ, ਕਿਸ ਜਗ੍ਹਾ ਤੋਂ ਬਿਲੋਂਗ ਕਰਦੇ ਹੋ?
ਮੈਂ ਕਿਸ ਜਗ੍ਹਾ ਤੋਂ?
ਹਾਂਜੀ।
ਮੈਂ ਵੈਸੇ ਤਾਂ ਇੱਥੇ ਦਾ ਜੰਮਪਲ ਆ ਤੇ ਐਸੀ ਸਕੂਲ ਦੇ ਵਿੱਚ ਮੈਂ ਮੈਟ੍ਰਿਕ ਕੀਤੀ ਹੈ 1972 ਦੇ ਵਿੱਚ। 1972 ਦੇ ਵਿੱਚ ਜਦੋਂ ਮੈਟ੍ਰਿਕ ਮੈਂ ਕੀਤੀ ਤੇ ਸਾਰੇ ਜ਼ਿਲ੍ਹੇ ਦੇ ਵਿੱਚੋਂ ਤੇ ਸਾਰੇ ਪੰਜਾਬ ਦੇ ਵਿੱਚੋਂ ਨੰਬਰ 1 ਤੇ ਆਇਆ ਸੀ ਤੇ ਮੈਨੂੰ ਸਕਾਲਰਸ਼ਿਪ ਮਿਲਿਆ ਸੀ। ਤੇ ਮੈਂ ਇਸ ਮੌਕੇ ਦਾ ਫਾਇਦਾ ਉਠਾਉਂਦਾ ਹੋਇਆ ਉਹਨਾਂ ਸਾਰੇ ਹੀ ਅਧਿਆਪਕਾਂ ਦਾ, ਸਾਰੇ ਟੀਚਰਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਇੰਨਾ ਧੱਕਾ ਲਾ ਕੇ ਕਹਿ ਲਓ ਜਾਂ ਮਤਲਬ ਇਨਸਪਾਇਰ ਕਰਕੇ ਉਸ ਜਗ੍ਹਾ ਤੇ ਪਹੁੰਚਣ ਦਾ ਮੌਕਾ ਦਿੱਤਾ।
ਸਰ, ਜੋ ਤੁਸੀਂ ਸੰਸਥਾ ਚਲਾ ਰਹੇ ਹੋ, ਉਹ ਸੰਸਥਾ ਦਾ ਨਾਮ ਕੀ ਹੈ?
ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਮੈਂ ਚਲਾ ਰਿਹਾ, ਲੇਕਿਨ ਮੈਂ ਇੱਕ ਉਸ ਇਹ ਜਿਹੜੀਆਂ ਦੋ ਤਿੰਨ ਸੰਸਥਾਵਾਂ ਹਨ, ਉਹਨਾਂ ਦਾ ਐਕਟਿਵ ਮੈਂਬਰ ਕਹਿ ਲਓ ਜਾਂ ਮਤਲਬ ਇੱਕ ਨਿਮਾਣਾ ਜਿਹਾ ਮੈਂਬਰ ਕਹਿ ਸਕਦੇ ਹੋ। ਪਹਿਲੀ ਤਾਂ ਹੈਗੀ ਜੀ ਸੁਪਰੀਮ ਸਿੱਖ ਕੌਂਸਲ ਯੂਕੇ, ਨੰਬਰ 2 ਤੇ ਆਉਂਦੀ ਹੈ ਜੀ ਆਤਮ ਪ੍ਰਗਾਸ, ਨੰਬਰ 3 ਹੈਗੀ ਖਾਲਸਾ ਸੇਵਾਦਾਰ ਗਰੁੱਪ ਡਰਬੀ।
ਸਰ ਜੀ, ਅੱਜ ਪਿੰਡ ਭੁੰਗਰਨੀ ਤੁਸੀਂ ਪਹੁੰਚੇ ਹੋ ਸਕੂਲ ਦੇ ਵਿੱਚ, ਤੇ ਕਿਸ ਵਿਸ਼ੇ ਤੇ ਇੱਥੇ ਪਹੁੰਚਣਾ ਹੋਇਆ ਜੀ?
ਹਾਂਜੀ, ਇੱਕ ਵਾਰੀ ਰਿਪੀਟ ਕਰੋਗੇ ਕੁਐਸਚਨ?
ਹਾਂਜੀ, ਆਪਣੇ ਜੀ ਪਿੰਡ ਭੁੰਗਰਨੀ ਸਕੂਲ ਵਿੱਚ ਅੱਜ ਪਹੁੰਚੇ ਹੋਏ ਹੋ।
ਹਾਂਜੀ।
ਤੇ ਕਿਸ ਵਿਸ਼ੇ ਤੇ ਇੱਥੇ ਪਹੁੰਚਣਾ ਹੋਇਆ ਜੀ ਤੁਹਾਡਾ?
ਹਾਂਜੀ, ਮੰਤਵ ਮੇਰਾ ਬਹੁਤ ਸਾਲਾਂ ਤੋਂ ਇਹ ਸੀ ਕਿ ਮੈਂ ਜਿਸ ਸਕੂਲ ਦੇ ਵਿੱਚ ਪੜ੍ਹਿਆ, ਜਿਸ ਸਕੂਲ ਨੇ ਮੈਨੂੰ ਇੰਨੇ ਮੌਕੇ ਪ੍ਰਦਾਨ ਕੀਤੇ ਕਿ ਮੈਂ ਇਹ ਕਹਿ ਲਓ ਕਿ ਬਹੁਤ ਉੱਚੀ ਜਗ੍ਹਾ ਤੇ ਪਹੁੰਚਿਆ, ਤੇ ਮੈਂ ਉਸ ਮਿੱਟੀ ਦੇ ਨਾਲ ਜੁੜਾਂ, ਉਸ ਸਕੂਲ ਦੇ ਨਾਲ ਜੁੜਾਂ। ਜੇ ਮੈਂ ਕੁਝ ਉਸ ਸਕੂਲ ਲਈ ਕਰ ਸਕਾਂ ਤੇ ਜ਼ਰੂਰ ਕਰਾਂਗਾ। ਤੇ ਮੈਂ ਇਹ ਕੋਸ਼ਿਸ਼ ਕੀਤੀ, ਮੈਂ ਜਗਤਾਰ ਸਿੰਘ ਉਹਨਾਂ ਨਾਲ ਕੰਟੈਕਟ ਕੀਤਾ ਜਦੋਂ ਇੰਗਲੈਂਡ ਆਏ ਸੀ। ਤੇ ਹੋਰ ਵੀ ਮੈਂ ਜਿੰਨੇ ਵੀ ਸਾਡੇ ਭੁੰਗਰਨੀ ਪਿੰਡ ਦੇ ਇਹ ਯੂਕੇ ਦੇ ਵਿੱਚ ਰਹਿੰਦੇ ਆ, ਮੈਂ ਹਮੇਸ਼ਾ ਉਹਨਾਂ ਦੇ ਨਾਲ ਗੱਲ ਕਰਦਾ ਰਹਿੰਦਾ ਕਿ ਜਿੰਨਾ ਵੀ ਹੋ ਸਕੇ ਸਾਨੂੰ ਆਪਣੇ ਪਿੰਡ ਲਈ, ਆਪਣੇ ਸਕੂਲ ਲਈ ਤੇ ਆਪਣੇ ਸਮਾਜ ਲਈ ਜੋ ਵੀ ਅਸੀਂ ਕਰ ਸਕਦੇ ਸਾਨੂੰ ਕਰਨਾ ਚਾਹੀਦਾ।
ਸਰ, ਜਿਹੜੀ ਸੰਸਥਾ
ਹੈ, ਕਿਹੜੇ ਕਿਹੜੇ ਕਾਰਜ ਕਰਦੀ ਹੈ?
ਇਹੋ ਜਿਹੜੀ ਸੁਪਰੀਮ ਸਿੱਖ ਕੌਂਸਲ ਹੈ ਜੀ, ਇਹ ਪੂਰੇ ਯੂਕੇ ਨੂੰ ਰਿਪਰੈਜ਼ੈਂਟ ਕਰਦੀ ਹੈ ਤੇ ਹਰ ਲੈਵਲ ਦੇ ਉੱਤੇ, ਗਵਰਨਮੈਂਟ ਲੈਵਲ ਤੇ, ਸੈਂਟਰਲ ਗਵਰਨਮੈਂਟ ਲੈਵਲ ਤੇ, ਲੋਕਲ ਗਵਰਨਮੈਂਟ ਲੈਵਲ ਤੇ ਅਸੀਂ ਮਤਲਬ ਜਿਹੜੇ ਸਿੱਖਾਂ ਦੀਆਂ ਮੁਸ਼ਕਲਾਂ ਹਨ, ਜਿਹੜੇ ਸਿੱਖਾਂ ਦੇ ਮੁੱਦੇ ਹਨ, ਅਸੀਂ ਉਹ ਜਿੱਥੇ ਤੱਕ ਵੀ ਹੋਵੇ, ਗਵਰਨਮੈਂਟ ਲੈਵਲ ਤੱਕ, ਲੋਕਲ ਗਵਰਨਮੈਂਟ ਲੈਵਲ ਤੱਕ ਉਹਨਾਂ ਦੇ ਨਾਲ ਪਹੁੰਚਾਉਂਦੇ ਆ ਤੇ ਉਹਨਾਂ ਨੂੰ ਡਿਸਕਸ ਕਰਦੇ ਆ। ਤੇ ਜਿਹੜੇ ਨਾਲ ਨਾਲ ਕੋਈ ਮੁੱਦੇ ਉੱਠਦੇ ਆ, ਜਿੱਦਾਂ ਹੁਣ ਧਰਮ ਪਰਿਵਰਤਨ ਦਾ ਮੁੱਦਾ ਬਹੁਤ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈਗਾ, ਤੇ ਅਸੀਂ ਇਸ ਉੱਤੇ ਬਹੁਤ ਕੰਮ ਕਰ ਰਹੇ ਹਾਂ ਕਿ ਬੱਚਿਆਂ ਨੂੰ, ਸਾਡੇ ਛੋਟੇ ਛੋਟੇ ਬੱਚਿਆਂ ਨੂੰ ਅਸੀਂ ਆਪਣੀ ਹੋਂਦ ਬਾਰੇ ਕਿੱਦਾਂ ਮਤਲਬ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਤਾਂ ਕਿ ਜਿਹੜੇ ਦੂਸਰੇ ਧਰਮਾਂ ਦੇ ਬੱਚੇ ਹੈਗੇ ਆ ਉਹਨਾਂ ਤੇ ਗਲਤ, ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਧਰਮ ਚੰਗਾ ਜਾਂ ਮਾੜਾ, ਅਸੀਂ ਇਹ ਕਹਿੰਦੇ ਹਾਂ ਕਿ ਉਹਨਾਂ ਨੂੰ ਆਪਣੇ ਧਰਮ ਬਾਰੇ ਪਤਾ ਹੋਣਾ ਚਾਹੀਦਾ। ਜੋ ਵੀ ਉਹ ਡਿਸੀਜਨ ਲੈਣ, ਆਪਣੀ ਨੌਲੇਜ ਬੇਸ ਤੇ ਲੈਣ ਤੇ ਉਹਨਾਂ ਨੂੰ ਇਹ ਕੋਈ ਗਲਤ ਰਸਤੇ ਤੇ ਨਾ ਪਾ ਸਕੇ।
ਸਰ ਜੀ, ਆਪਣੀ ਜਿਹੜੀ ਸੰਸਥਾ ਆ, ਉਸ ਮੇਨ ਵਿਦਿਆਰਥੀਆਂ ਦੇ ਸਕੂਲਾਂ 'ਚ ਕੀ ਕਾਰਜ ਕਰਦੇ?
ਅਸੀਂ ਦੇਖੋ, ਇਹ ਸੁਪਰੀਮ ਸਿੱਖ ਕੌਂਸਲ ਜਿਹੜੀ ਯੂਕੇ ਹੈ, ਇਹਦਾ ਮੈਂ ਐਜੂਕੇਸ਼ਨ ਟੀਮ ਦਾ ਲੀਡਰ ਹਾਂ ਜੀ। ਤੇ ਅਸੀਂ ਹਰ ਵਾਰੀ ਇਹੀ ਕੋਸ਼ਿਸ਼ ਕਰਦੇ ਹਾਂ ਕਿ ਹਰ ਸ਼ਹਿਰ ਦੇ ਵਿੱਚ ਸਾਡੀ ਜਿਹੜੀ ਹੈ ਪਤਾ ਲੱਗੇ ਕਿ ਅਸੀਂ ਇਹ ਸੰਸਥਾ ਹੈਗੀ ਆ, ਤੇ ਅਸੀਂ ਸਕੂਲਾਂ ਦੇ ਨਾਲ ਕੰਟੈਕਟ ਕਰਦੇ ਹਾਂ, ਸਕੂਲਾਂ ਨੂੰ ਦੱਸਦੇ ਹਾਂ ਕਿ ਸਿੱਖ ਬੱਚਿਆਂ ਦੀ ਕੀ ਮੁਸ਼ਕਲਾਤਾਂ ਹਨ, ਕਿ ਕਈ ਵਾਰੀ ਸਿੱਖ ਬੱਚਿਆਂ ਦੇ ਜਿਹੜੇ ਕਕਾਰ ਹੁੰਦੇ ਆ ਉਹਨਾਂ ਨੂੰ ਗਲਤ ਸਮਝ ਕੇ ਉਹਨਾਂ ਦੇ ਨਾਲ ਉਹਨਾਂ ਨੂੰ ਅਬਿਊਜ਼ ਵੀ ਕੀਤਾ ਜਾਂਦਾ, ਉਹਨਾਂ ਨੂੰ ਉਤਾਰਨ ਤੇ ਮਜਬੂਰ ਕੀਤਾ ਜਾਂਦਾ। ਤੇ ਅਸੀਂ ਉਹਨਾਂ ਨੂੰ ਜਿਹੜੇ ਸੁਪਰੀਮ ਸਿੱਖ ਯੂਕੇ ਦੇ ਗਾਈਡਲਾਈਨਸ ਆ, ਉਸ ਉਹਨਾਂ ਦੇ ਨਾਲ ਜਾ ਕੇ ਡਿਸਕਸ ਕਰਦੇ ਹਾਂ, ਉਹਨਾਂ ਤੇ ਚਰਚਾ ਕਰਦੇ ਹਾਂ ਕਿ ਕੀ ਉਹਨਾਂ ਦੀ ਮਹੱਤਤਾ ਹੈ ਤੇ ਕਿਉਂ ਬੱਚੇ ਪਹਿਨਦੇ ਆ ਤੇ ਕਿਉਂ ਮਤਲਬ ਤੁਸੀਂ ਉਹਨਾਂ ਨੂੰ ਮਜਬੂਰ ਨਹੀਂ ਕਰ ਸਕਦੇ ਕਿ ਉਹ ਜਾਂ ਉਹ ਉਤਾਰਨ, ਜਾਂ ਮਤਲਬ ਉਹਨਾਂ ਨੂੰ ਤੁਸੀਂ ਇੱਕ ਕਿਸਮ ਦੀ ਇਹ ਫੀਲਿੰਗ ਜਾਂ ਇਹੋ ਉਹਨਾਂ ਦੇ ਦਿਮਾਗ ਦੇ ਵਿੱਚ ਆਵੇ ਕਿ ਉਹ ਬਾਕੀ ਬੱਚਿਆਂ ਨਾਲੋਂ ਘੱਟ ਹਨ ਜਾਂ ਕਿਸੇ ਲੈਵਲ ਤੇ। ਤੇ ਕਈ ਵਾਰੀ ਇਹ ਹੁੰਦਾ ਕਿ ਜਦੋਂ ਤੁਸੀਂ ਬਾਕੀ ਬੱਚਿਆਂ ਨਾਲੋਂ ਅਲੱਗ ਦਿਸਦੇ ਆ ਤੇ ਤੁਹਾਡੇ ਵਿੱਚ ਇਹ ਘਾਟ ਮਹਿਸੂਸ ਹੋਣ ਲੱਗ ਜਾਂਦੀ ਹੈ ਕਿ ਬਾਕੀ ਸਾਰੇ ਬੱਚੇ ਇੱਦਾਂ ਹੈਗੇ ਤਾਂ ਮੈਂ ਕਿਉਂ ਅਲੱਗ ਲੱਗਦਾ ਹੈਗਾ। ਤੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਹਨਾਂ ਨੂੰ ਸਪੈਸ਼ਲ ਫੀਲ ਕਰਵਾਈਏ ਕਿ ਤੁਸੀਂ ਉਹਨਾਂ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਹੈ, ਸਿਰਫ ਤੁਸੀਂ ਉਹਨਾਂ ਤੋਂ ਬਹੁਤ ਉੱਚੇ ਹੈ ਤੇ ਤੁਹਾਨੂੰ ਉਸ ਜਿਹੜਾ ਹੈ ਨਾ ਉਸ ਡਾਇਰੈਕਸ਼ਨ ਦੇ ਵਿੱਚ ਲੱਗੇ ਰਹਿਣਾ ਚਾਹੀਦਾ ਤੇ ਉਹ ਬਾਕੀ ਬੱਚਿਆਂ ਨੂੰ ਵੀ ਤੁਸੀਂ ਦੱਸੋ ਕਿ ਇਹਦੇ ਵਿੱਚ ਕੀ ਚੰਗਿਆਈਆਂ ਹਨ।
ਅੱਜ ਦੇ ਟਾਈਮ ਦੇ ਵਿੱਚ ਸਿੱਖਾਂ ਦਾ ਮੁੱਦਾ ਕਿਹੜਾ ਮੰਨਦੇ ਵੀ ਆ ਮੁੱਦਾ ਬਹੁਤ ਵੱਡਾ ਹੈ?
ਅੱਜ ਦੇ ਟਾਈਮ ਦੇ ਉੱਤੇ ਜਿਹੜਾ ਹੈਗਾ ਕਿ ਜਿਹੜਾ ਮੁੱਦਾ ਹੈ, ਇੱਕ ਤਾਂ ਇਹ ਹੈ ਕਿ ਸਾਡੇ ਬੱਚਿਆਂ ਨੂੰ ਜਿਹੜੀ ਇਹ ਪੜ੍ਹਾਈ ਜਿਹੜੀ ਹੈ ਉਹ ਬਿਲਕੁਲ ਬਹੁਤ ਖਾਸੀਅਤ ਰੱਖਦੀ ਹੈ, ਕਿਉਂਕਿ ਯੂਕੇ ਦੇ ਵਿੱਚ ਜਿਹੜੀ ਲੇਬਰ ਮਾਰਕੀਟ ਹੈ ਉਹ ਤਕਰੀਬਨ ਖਤਮ ਹੋ ਚੁੱਕੀ ਹੈ। ਤੇ ਲੇਬਰ ਮਾਰਕੀਟ ਦੇ ਜੇ ਤੁਸੀਂ ਡਿਪੈਂਡ ਕਰੋਗੇ ਕਿ ਮੈਂ ਲੇਬਰ ਦੀ ਜੌਬ ਲਵਾਂਗਾ ਤੇ ਤੁਹਾਡਾ ਜਿਹੜਾ ਹੈ ਨਾ ਘਰ ਦਾ ਆਈ ਚਲਾਈ ਨਹੀਂ ਚੱਲਣੀ ਹੈਗੀ। ਇਸ ਕਰਕੇ ਜਦੋਂ ਤੱਕ ਤੁਸੀਂ ਪੜ੍ਹਾਈ ਦੇ ਵਿੱਚ ਜਿੱਦਾਂ ਕਹਿੰਦੇ ਨਾ ਕਿ ਗੋਰਿਆਂ ਨਾਲੋਂ 10 ਗੁਣਾ ਵਧੀਆ ਨਹੀਂ ਹੁੰਦੇ ਨਾ, ਤਾਂ ਤੁਹਾਨੂੰ ਨੌਕਰੀ ਨਹੀਂ ਮਿਲਣੀ। ਅਸੀਂ ਇਹ ਬੱਚਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਜਿਹੜੇ ਉੱਥੇ ਦੇ ਲੋਕਲ ਬੱਚੇ ਆ, ਉਹਨਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਬਣਨ ਦੀ ਜ਼ਰੂਰਤ ਪੈਣੀ ਹੈ ਕਿ ਜਦੋਂ ਵੀ ਕੋਈ ਇੰਟਰਵਿਊ ਹੋਏ, ਉਹ ਇਹ ਸਮਝਣ ਕਿ ਇਹ ਬੱਚੇ ਮਤਲਬ ਸਾਡੇ ਜਿਹੜੇ ਲੋਕਲ ਬੱਚੇ ਆ ਜਾਂ ਬਾਕੀ ਜਿਹੜੇ ਉਹਨਾਂ ਦੇ ਕੰਪੈਟੀਟਰਸ ਹੈਗੇ ਆ, ਉਹਨਾਂ ਨਾਲੋਂ ਬਹੁਤ ਵਧੀਆ ਹਨ, ਤਾਂ ਹੀ ਉਹਨਾਂ ਨੇ ਜੌਬ ਦੇਣੀ ਹੈ, ਨਹੀਂ ਤਾਂ ਫਿਰ ਤੁਹਾਨੂੰ ਜੌਬ ਮਿਲਣ ਦੇ ਚਾਂਸਸ ਬਹੁਤ ਘੱਟ ਹੈ।
ਅੱਜ ਦੇ ਟਾਈਮ ਦੇ ਬਹੁਤ ਸਿੱਖ ਪਰਿਵਾਰ ਹੈਗੇ ਆ ਜਿਹਨਾਂ ਦਾ ਆਪਣੀ ਸਿੱਖੀ ਸਾਂਭੀ ਹੋਈ ਆ, ਕਕਾਰ ਸਾਂਭੇ ਹੋਏ ਆ, ਕੇਸ ਸਾਂਭੇ ਹੋਏ ਆ।
ਹਾਂਜੀ।
ਪਰ ਬਹੁਤ ਗਰੀਬੀ ਤੋਂ ਥੱਲੇ ਆ। ਸ਼੍ਰੋਮਣੀ ਕਮੇਟੀ ਵੀ ਉਹਨਾਂ ਵਾਸਤੇ ਕੁਛ ਨਹੀਂ ਕਰਦੀ।
ਹਾਂਜੀ, ਹਾਂਜੀ।
ਤੇ ਉਹਨਾਂ ਪਰਿਵਾਰਾਂ ਦੇ ਵਿੱਚ ਕਿੱਦਾਂ ਹੈਲਪ ਕਰੋਗੇ?
ਹਾਂਜੀ, ਇਹ ਅਸੀਂ ਮਤਲਬ ਇਹ ਮੇਰਾ ਇੱਥੇ ਆਉਣ ਦਾ ਮੰਤਵ ਇਹੀ ਸੀ ਕਿ ਜਿਹੜੀ ਸੰਸਥਾ ਆਤਮ ਪ੍ਰਗਾਸ ਹੈ, ਉਹ ਉਹਨਾਂ ਦਾ ਇਹ ਮੇਨ ਕੰਮ ਇਹੀ ਹੈ ਕਿ ਜਿਹੜੇ ਬੱਚਿਆਂ ਦੇ ਵਿੱਚ ਕੁਛ ਕਰਨ ਦਾ ਜਜ਼ਬਾ ਹੈਗਾ, ਉਹਨਾਂ ਨੂੰ ਮਤਲਬ ਇਹ ਨਾ ਮਹਿਸੂਸ ਹੋਵੇ ਕਿ ਸਾਡੇ 'ਚ ਘਾਟਾ ਆ, ਸਾਡੇ ਮਾਂ-ਬਾਪ ਗਰੀਬ ਹੈ, ਜਾਂ ਮਤਲਬ ਸਾਡੇ ਦੇ ਵਿੱਚ ਫਿਜ਼ੀਕਲ ਕੋਈ ਡਿਸੇਬਿਲਿਟੀ ਹੈਗੀ ਜਿਹਦੇ ਕਰਕੇ ਅਸੀਂ ਅੱਗੇ ਨਹੀਂ ਜਾ ਸਕਦੇ। ਜੇ ਉਹਨਾਂ ਦੇ ਵਿੱਚ ਕੁਛ ਕਰਨ ਦਾ ਜਜ਼ਬਾ ਹੈਗਾ ਤੇ ਉਹ ਅਸੀਂ ਸਕੂਲਾਂ ਨੂੰ, ਸਾਰੇ ਸਕੂਲਾਂ ਨੂੰ ਰਿਕੁਐਸਟ ਕਰਾਂਗੇ, ਤੁਸੀਂ ਹਰ ਸਾਲ ਤਿੰਨ ਜਾਂ ਚਾਰ, ਮੈਕਸਿਮਮ ਸੱਤ ਬੱਚੇ ਸਾਨੂੰ ਦਿਓ ਤੁਸੀਂ। ਅਸੀਂ ਉਹਨਾਂ ਨੂੰ ਇਹ ਜਿਹੜਾ ਈਅਰਲੀ ਕੈਂਪ ਲੱਗਦਾ ਉਹਦੇ ਵਿੱਚ ਸੱਦਾਂਗੇ। ਕੈਂਪ ਦੇ ਵਿੱਚ ਜਿੰਨੇ ਰਹਿਣ ਦਾ ਖਰਚਾ ਉਹਨਾਂ ਦਾ ਪੂਰਾ ਦਿੱਤਾ ਜਾਊਗਾ ਤੇ ਉਹਨਾਂ ਦੀ ਅਸੀਂ ਇੰਟਰਵਿਊ ਲਵਾਂਗੇ, ਉਹਨਾਂ ਦਾ ਦੇਖਾਂਗੇ ਕਿ ਉਹਨਾਂ ਦੀ ਸੋਚਣੀ ਕਿੱਥੇ ਤੱਕ ਹੈ, ਤੇ ਜੇ ਉਹ ਉਹਨਾਂ ਦੇ ਵਿੱਚ ਸਹੀ ਲਫ਼ਜ਼ਾਂ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੈਗਾ ਤੇ ਉਹਨਾਂ ਦੀ ਜਿਹੜੀ ਪੜ੍ਹਾਈ ਦਾ ਖਰਚਾ ਆ, ਉਹਨਾਂ ਦੀ ਕੋਈ ਵੀ ਇਕਨੋਮਿਕ ਜਾਂ ਮਤਲਬ ਹੋਰ ਵੀ ਕੋਈ ਮੁਸ਼ਕਲਾਂ ਹਨ, ਅਸੀਂ ਉਹਨਾਂ ਨੂੰ ਦੂਰ ਕਰਾਂਗੇ।
ਸਰ, ਤੁਸੀਂ ਸਿੱਖੀ ਵਾਸਤੇ ਕੰਮ ਕਰਦੇ ਹੋ, ਸਿੱਖਾਂ ਵਾਸਤੇ ਕੰਮ ਕਰਦੇ ਹੋ, ਕਿੱਦਾਂ ਮਨ 'ਚ ਤੁਹਾਡੇ ਵਿਚਾਰ ਹੈ ਵੀ ਸਾਨੂੰ ਇਹ ਕੰਮ ਕਰਨਾ ਚਾਹੀਦਾ?
ਦੇਖੋ, ਇਹ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਮੈਂ ਸਿੱਖ ਪਰਿਵਾਰ ਦੇ ਵਿੱਚੋਂ, ਸਾਡਾ ਜਿਹੜਾ ਪਰਿਵਾਰ ਆ ਉਹ ਪਹਿਲਾਂ ਤੋਂ ਹੀ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਤੇ ਅਸੀਂ ਸਾਰੇ ਸਿੱਖ ਮਤਲਬ ਪਰਿਵਾਰ ਦੇ ਨਾਲ ਸੰਬੰਧਿਤ ਹਾਂ ਤੇ ਇਸ ਕਰਕੇ ਮੇਰਾ ਸਿੱਖੀ ਬਾਰੇ ਸੋਚਣਾ ਕੋਈ ਇਹੋ ਬਾਹਰੋਂ ਨਹੀਂ ਆਇਆ, ਮੇਰੇ ਅੰਦਰੋਂ ਹੀ ਹੈਗਾ। ਮੈਂ ਜੋ ਕੁਛ ਜਦੋਂ ਜੰਮਿਆ ਸੀ, ਅਸੀਂ ਸ਼ੁਰੂ ਤੋਂ ਹੀ ਸਿੱਖ ਧਰਮ ਦੇ ਨਾਲ ਸੰਬੰਧਿਤ ਹਾਂ। ਲੇਕਿਨ ਮੇਰੀ ਜਿਹੜੀ ਜਦੋਂ ਮੈਂ ਰਸ਼ੀਆ ਗਿਆ ਤੇ ਸੈਡਲੀ ਉੱਥੇ ਦੇ ਹਾਲਾਤਾਂ ਮੁਤਾਬਕ ਮੈਨੂੰ ਜਿਹੜੇ ਵਾਲ ਕਟਵਾਉਣੇ ਪਏ ਸੀ, ਤੇ ਲੇਕਿਨ ਜਿਹੜਾ ਸਿੱਖੀ ਦਾ ਜਜ਼ਬਾ ਹੈ, ਉਹ ਤਾਂ ਸਾਨੂੰ ਜਨਮ ਤੋਂ ਮਿਲਿਆ ਹੈਗਾ ਤੇ ਉਹਦੇ ਤੋਂ ਅਸੀਂ ਕਦੀ ਦੂਰ ਨਹੀਂ ਜਾ ਸਕਦੇ। ਜਿੱਦਾਂ ਕਹਿੰਦੇ ਨਾ ਕਿ ਮੈਨੂੰ ਪੁਰਾਣੀ ਗੱਲ ਸਾਡੇ ਹੈਡਮਾਸਟਰ ਦੀ, ਨਿਰਮਲ ਸਿੰਘ ਦੀ ਯਾਦ ਆਉਂਦੀ ਹੈ ਕਿ ਤੁਸੀਂ ਕਿਸੇ ਬੱਚੇ ਨੂੰ ਸਹੀ ਲੀਹ ਦੇ ਉੱਤੇ ਪਾ ਦੋਗੇ ਨਾ, ਤੇ ਉਹ ਥੋੜ੍ਹਾ ਬਹੁਤਾ ਤਾਂ ਇੱਧਰ ਉੱਧਰ ਹੋ ਸਕਦਾ, ਲੇਕਿਨ ਅਖੀਰ ਦੇ ਵਿੱਚ ਉਹ ਉਸੇ ਲੀਹ ਦੇ ਉੱਤੇ ਹੀ ਰਹੇਗਾ। ਤੇ ਇਸੇ ਕਰਕੇ ਮੈਂ ਇਹ ਚਾਹੁੰਦਾ ਕਿ ਅਸੀਂ ਜਦੋਂ ਵੀ ਕੋਈ ਵੀ ਬੱਚਾ 7 ਸਾਲ ਤੋਂ ਪਹਿਲਾਂ, 7 ਸਾਲ ਤੋਂ ਪਹਿਲਾਂ ਉਹ ਜੇ ਉਹਦੇ ਲਈ ਚੰਗੀ ਲੀਹ ਬਣਾ ਦਈਏ ਤੇ ਉਹ ਜ਼ਰੂਰ ਉਸ ਲੀਹ ਦੇ ਉੱਤੇ ਚੱਲਦਾ ਰਹੇਗਾ ਤੇ ਕਿਤੇ ਪਹੁੰਚ ਜਾਏਗਾ।
ਸਰ, ਸਾਨੂੰ ਸਿੱਖੀ ਬੜੀ ਕੁਰਬਾਨੀਆਂ ਤੋਂ ਬਾਅਦ ਮਿਲੀ ਆ, ਸਾਨੂੰ ਪਗੜੀ ਬੜੀ ਕੁਰਬਾਨੀ ਤੋਂ ਬਾਅਦ ਮਿਲੀ ਆ।
ਹਾਂਜੀ।
ਉਹਨਾਂ
ਹਾਂਜੀ, ਇਹ ਬਹੁਤ, ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਾ ਹਾਂ ਕਿ ਇਹ ਕਾਫੀ ਵੱਡਾ ਤੇ ਬਹੁਤ ਸੀਰੀਅਸ ਮੁੱਦਾ ਹੈਗਾ ਤੇ ਇਹਦੇ ਤੇ ਸਾਨੂੰ ਸਾਰਿਆਂ ਨੂੰ ਕੰਮ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜ਼ਿਆਦਾਤਰ ਇਹ ਹੁੰਦਾ ਕਿ ਜਿਹੜਾ ਆਦਮੀ ਦੀ, ਜਿਹਨੂੰ ਸਰਵਾਈਵਲ ਕਹਿੰਦੇ ਆ, ਆਪਣੇ ਆਪ ਨੂੰ ਬਚਾ ਕੇ ਰੱਖਣਾ ਜਾਂ ਮਤਲਬ ਸਰਵਾਈਵ ਕਰਨਾ, ਬਚਣਾ, ਉਹ ਕਈ ਵਾਰੀ ਤੁਹਾਡਾ, ਅਸੀਂ ਪ੍ਰਾਈਵੇਟਲੀ ਅਸੀਂ ਸੋਚਦੇ ਹਾਂ ਕਿ ਸ਼ਾਇਦ ਅਸੀਂ ਖਤਮ ਹੋ ਜਾਣਾ ਜੇ ਸਾਡੇ ਕੋਲ ਚਾਰ ਪੈਸੇ ਨਾ ਹੋਏ। ਤੇ ਇਹੋ ਜਦੋਂ ਕਿਸੇ ਇਨਸਾਨ ਦੇ ਵਿੱਚ ਇਹ ਘਾਟ ਮਹਿਸੂਸ ਹੋਣੀ ਸ਼ੁਰੂ ਹੁੰਦੀ ਹੈ ਤੇ ਉਹ ਹਰ ਤਰ੍ਹਾਂ ਦੇ ਕੰਮ ਕਰਨ ਨੂੰ ਤਿਆਰ ਹੋ ਜਾਂਦਾ। ਉਹਨੂੰ ਇਹ ਹੁੰਦਾ ਕਿ ਮੇਰਾ ਬੱਚਾ ਠੀਕ ਹੋ ਜਾਏ, ਜਾਂ ਮੈਨੂੰ ਜਿਹੜੀ ਬਿਮਾਰੀ ਲੱਗੀ ਹੈ ਉਹ ਠੀਕ ਹੋ ਜਾਏ, ਜਾਂ ਮੇਰੀ ਜਿਹੜੀ ਜਨਾਨੀ ਹੈ, ਮੇਰੇ ਘਰ ਵਾਲੀ ਹੈ, ਉਹਨੂੰ ਜਿਹੜੇ ਜੇ ਕੋਈ ਜ਼ਰੂਰਤ ਹੈ ਉਹ ਪੂਰੀ ਹੋ ਜਾਏ, ਤੇ ਫਿਰ ਧਰਮ ਜਿਹੜਾ ਹੈ ਨਾ ਉਹ ਨੰਬਰ 2 ਹੋ ਜਾਂਦਾ ਹੈ। ਤੇ ਇਸ ਕਰਕੇ ਸਾਡਾ ਸਾਰਿਆਂ ਦਾ ਇਹੋ ਇਹ ਟਾਰਗੇਟ ਹੋਣਾ ਚਾਹੀਦਾ ਕਿ ਅਸੀਂ ਖਾਸ ਕਰਕੇ ਆਪਣੇ ਜਿਹੜੇ ਸਕੂਲ ਇੱਥੇ ਬੱਚੇ ਆ, ਉਹਨਾਂ ਦੇ ਵਿੱਚ ਇਹ ਘਾਟ ਜਿਹੜੀ ਹੈ ਨਾ ਮਹਿਸੂਸ ਨਾ ਹੋਣ ਦੇਈਏ। ਉਹਨਾਂ ਨੂੰ ਇਹ ਨਾ ਹੋਏ ਕਿ ਮਤਲਬ ਹੋ ਸਕਦਾ ਕਿ ਮੈਨੂੰ ਕੱਲ੍ਹ ਨੂੰ ਰੋਟੀ ਨਾ ਮਿਲੇ ਜਾਂ ਮੇਰਾ ਸਕੂਲ ਜਿਹੜਾ ਆ ਉਹ ਮੈਨੂੰ ਇੱਥੋਂ ਕੱਢ ਦੇਵੇ ਕਿਉਂਕਿ ਉਹਨਾਂ ਦੀ ਫੀਸ ਨਹੀਂ ਪੂਰੀ ਹੋਣੀ। ਜੇ ਉਹਨਾਂ ਦੇ ਵਿੱਚ ਇਹ ਘਾਟ ਮਹਿਸੂਸ ਹੁੰਦੀ ਰਹੇਗੀ, ਉਹ ਆਲੇ ਦੁਆਲੇ ਦੇਖਣਗੇ। ਜੇ ਉਹਨਾਂ ਦੇ ਵਿੱਚ ਸੈਲਫ ਕੌਨਫੀਡੈਂਸ, ਆਪਣਾ ਆਤਮ ਜਿਹੜਾ ਵਿਸ਼ਵਾਸ ਹੈ, ਇਸ ਲੈਵਲ ਦਾ ਹੋਏਗਾ ਕਿ ਮੇਰਾ ਕੰਮ ਤਾਂ ਪੜ੍ਹਨਾ ਹੈ, ਮੇਰਾ ਕੰਮ ਤਾਂ ਮਿਹਨਤ ਕਰਨੀ ਹੈ, ਮੈਨੂੰ ਹੋਰ ਕੋਈ ਨਹੀਂ ਹੈ। ਅਗਰ ਇਹ ਅਸੀਂ ਫੀਲਿੰਗ ਬੱਚਿਆਂ ਦੇ ਵਿੱਚ ਪੈਦਾ ਕਰ ਸਕਦੇ ਹਾਂ ਤੇ ਉਹ ਕਦੀ ਵੀ ਇੱਧਰ ਉੱਧਰ ਨਹੀਂ ਜਾਣਗੇ।
ਪਹਿਲਾਂ ਮੈਂ ਨਿਊਜ਼ ਚੈਨਲ ਅਤੇ ਸਰਦਾਰ ਸੁਰਜੀਤ ਸਿੰਘ ਅਤੇ ਜਗਤਾਰ ਸਿੰਘ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਬਹੁਤ ਮਾਣ ਬਖਸ਼ਿਆ ਹੈ। ਮੈਂ ਨਾਰਮਲ ਪਰਿਵਾਰ ਵਿੱਚ ਪੈਦਾ ਹੋਇਆ ਹਾਂ ਤੇ ਉੱਥੋਂ ਬੜਾ ਹੋ ਕੇ ਮੈਂ ਫੌਜ ਦੀ 24 ਸਾਲ ਸਰਵਿਸ ਕੀਤੀ ਤੇ ਉਸ ਤੋਂ ਬਾਅਦ ਗੁਰੂ ਨਾਨਕ ਮਿਸ਼ਨ ਹਸਪਤਾਲ ਵਿੱਚ ਐਜ਼ ਏ ਲੈਬ ਟੈਕਨੀਸ਼ੀਅਨ 18 ਸਾਲ 6 ਮਹੀਨੇ ਉੱਥੇ ਸਰਵਿਸ ਕੀਤੀ ਤੇ ਮੈਂ ਕੈਨੇਡਾ ਚਲਾ ਗਿਆ। ਕੈਨੇਡਾ ਵਿੱਚ ਮੈਂ ਸਕੂਲਾਂ ਦੇ ਵਿੱਚ ਵਲੰਟੀਅਰ ਸੇਵਾ ਵੀ ਕੀਤੀ ਤੇ ਹੁਣ ਮੈਂ ਆਪਣੇ ਪਿੰਡ ਦੇ ਦੀ ਸੇਵਾ ਕਰਨ ਲਈ ਮੈਂ ਹਰ ਸਾਲ ਨੌਜਵਾਨ ਸਭਾ ਪਿੰਡ ਦੀ ਜਿਹੜੀ ਆ, ਉਹਦੇ ਵਿੱਚ ਵੀ ਕੁਛ ਹਿੱਸਾ ਪਾਉਂਦਾ ਹਾਂ। ਪਿੰਡ ਦੇ ਵਿੱਚ ਰਵਿਦਾਸ ਗੁਰਦੁਆਰਾ ਹੈ, ਮੈਂ ਉਹਦੇ ਵਿੱਚ ਵੀ ਸੇਵਾ ਲਈ ਕੁਛ ਹਿੱਸਾ ਪਾਉਂਦਾ ਹਾਂ। ਤੇ ਹੁਣ ਮੈਂ ਸਕੂਲ ਦੇ ਵਿੱਚ ਆਪਣੇ ਭਾਈ ਸਾਹਿਬ ਦੇ ਨਾਲ ਅੱਜ ਇੱਥੇ ਆਇਆ ਹਾਂ। ਮੈਂ ਜ਼ਰੂਰ ਹਰ ਸਾਲ ਇੱਥੇ ਸਕੂਲ ਦੀ ਸੇਵਾ ਵਿੱਚ ਕੁਛ ਨਾ ਕੁਛ ਹਿੱਸਾ ਪਾਇਆ ਕਰਾਂਗਾ। ਅਗਰ ਹੋਰ ਕੋਈ ਸੇਵਾ ਹੋਵੇ ਤਾਂ ਮੈਂ ਜੋ ਮੇਰੇ ਜੁੰਮੇ ਲੱਗੀ ਤਾਂ ਮੈਂ ਨਿਭਾਉਣ ਦੀ ਕੋਸ਼ਿਸ਼ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।